ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾਂ। ਆਪਾਂ ਪਹੁੰਚੇ ਹਾਂ ਵੀਰ ਸਾਹਿਬਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਜਿਹੜੀ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਤੀਜਾ ਸੂਆ ਸੂਈ ਆ, ਆਪਣੇ ਘਰੇ ਸੂਈ ਆ।
ਅੱਛਾ ਜੀ, ਠੀਕ ਜੀ।
ਹਾਂਜੀ ਹਾਂਜੀ। ਆਪਣੇ ਘਰੇ ਸੂਈ ਆ, ਰਾਤ ਸੂਈ ਆ, ਪਰਸੋਂ ਮੰਗਲਵਾਰ ਸੂਈ ਆ ਰਾਤ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਜਵਾਕ ਕੀ ਜੇ ਪਿੱਛੇ?
ਜਵਾਕ ਵੀਰ ਜੀ ਵੱਛਾ ਜੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ ਜੀ।
ਹਾਂਜੀ। ਦੋ ਦਿੱਤੇ। ਦੋ ਜਵਾਕ ਦਿੱਤੇ ਸੀ। ਪਹਿਲਾ ਜਵਾਕ ਨਾ ਥੋੜਾ ਜਾਲਾ ਜੂਲਾ ਅੰਦਰ ਜਾਣ ਕਰਕੇ ਜਿੱਦਾਂ ਵੀ ਆ, ਉਹਨੇ ਤਿੰਨ ਚਾਰ ਆਣ ਕੇ ਬਾਹਰ ਸਾਹ ਲਏ ਆ, ਉਹ ਮਰ ਗਿਆ ਤੇ ਦੂਸਰੇ ਨੰਬਰ ਤੇ ਆਇਆ ਜੀ।
ਹਾਂਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਕੁ ਇਸ ਟਾਈਮ ਬੌਲਾ ਜਾਂ ਦੁੱਧ?
ਇਹਦੇ ਕੋਲ ਵੀਰ ਜੀ ਇਸ ਟਾਈਮ ਜਿਹੜਾ ਕੰਡੇ ਵਾਲਾ, ਭਾਵੇਂ ਵੀਰ ਕੋ ਭਰਾ ਕੋ ਕੰਡੇ ਨਾਲ ਮਿਲ ਲੇ ਤੇ ਭਾਵੇਂ ਕੋਈ ਲੀਟਰ ਮਾਰ ਲੇ, 14 ਕਿਲੋ ਵੀਰ ਜੀ ਆਪਾਂ ਜਿਹੜਾ ਚਵਾ ਕੇ ਦਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 14 ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ। ਤੇ ਕਿੰਨਾ ਕੁ ਦੁੱਧ ਵਾਲੀ ਇਹ?
ਇਹ ਦੁੱਧ ਵੀਰ ਜੀ ਨਾਰਮਲ ਸੇਵਾ ਤੇ ਜਿਹੜਾ ਨਾ 20 ਕਿਲੋ ਕਰੀ ਜਾਊਗੀ।
ਅੱਛਾ ਜੀ।
ਹਾਂਜੀ ਹਾਂਜੀ, 20 ਕਿਲੋ ਜਿਹੜਾ ਨਾਰਮਲ ਸੇਵਾ ਤੇ ਕਰੀ ਜਾਊਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਜੇ ਕੋਈ ਵੀਰ ਭਰਾ ਕੋਈ ਵੱਧ ਸੇਵਾ ਵਾਲਾ ਲੈ ਗਿਆ ਤੇ 22-23 ਕਿਲੋ ਦਾ ਰਮਾਨ ਨਾਲ, ਤੁਹਾਨੂੰ ਪਤਾ ਏਡੀ ਵੈੜ ਨੂੰ ਇੰਨਾ ਕਿ ਦੁੱਧ ਕੀ ਜਾਂਦਾ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਬੋਦੀ ਵਾਲੀ ਆ।
ਹਾਂਜੀ ਹਾਂਜੀ।
ਤੇ ਇਸ ਟਾਈਮ ਮੌਕੇ ਤੇ ਜਿਹੜਾ 14 ਲੀਟਰ ਇੱਕੋ ਦੁੱਧ ਤਿਆਰ ਆ। ਕੋਈ ਚਲੋ ਵੀਰ ਭਰਾ ਸਾਂਭਣ ਵਾਲਾ ਲੈ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ, ਤੇ ਨਾੜਾਂ ਨੂੜਾਂ ਵੀ ਚਲੋ ਹਵਾਨੇ ਤੇ ਚੰਗੀਆਂ ਆ ਗਈਆਂ।
ਘੁਮਾਲਾ ਵੀਰ, ਘੁਮਾਲਾ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਥਣ ਤੇ ਵੀ ਜੀ ਚਾਰੇ ਨੁਕਰਾਂ ਦੇ ਚਾਰ ਥਣ ਲੱਗੇ ਆ ਤੇ ਕਰਮ ਵਾਲੀ ਠੰਡੀ ਸੀਲ ਬਹੁਤ ਆ।
ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ, ਬਾਕੀ ਸੀਲੀਆਂ ਸੂਲੀਆਂ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਫੇਰ ਚੈੱਕ ਕਰਾਉਂਦੇ ਤੁਹਾਨੂੰ, ਐਨ ਬੋਦੀ ਵਾਲੀ ਆ ਗਈ ਵੈੜ। ਤੇ ਪਿੱਛੇ ਇਹਦੇ ਆ ਗਿਆ ਜੇ ਮੇਲ ਕਾਫ।
ਹਾਂਜੀ ਹਾਂਜੀ ਵੀਰ ਜੀ।
ਤੇ ਇਹਦਾ ਕੀ ਕਰਨਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ, ਪਰ ਅੱਜ ਰੇਟ ਬਿਲਕੁਲ ਨਿੱਕੇ ਨਿੱਕੇ ਕਰਨੇ ਆ ਤੇ ਅੱਜ ਆਪਾਂ ਆਫਰ ਵੀ ਲਾਵਾਂਗੇ।
ਅੱਛਾ ਜੀ। ਠੀਕ ਜੀ।
ਹਾਂਜੀ ਹਾਂਜੀ, ਜਿਹੜੀ ਆਫਰ ਹੈ ਨਾ ਆਪਾਂ ਜੋ ਹੀ ਲਾਵਾਂਗੇ।
ਹਾਂਜੀ।
ਮੁੱਲ ਵੀਰ ਜੀ ਕਰਨਾ ਤਾਂ 45, ਪਰ ਆਪਾਂ 45 ਦੀ ਨਹੀਂ ਦੇਣੀ, ਆਪਾਂ ਦੇਣੀ ਹੈ 40 ਦੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਹਾਂਜੀ। 40 ਦੀ।
ਹਾਂਜੀ ਹਾਂਜੀ, 40 ਦੇਣੀ ਹੈ, 40 ਜੋ ਵੀ ਮਾਨਤਾਨ ਕਰਾਂਗੇ।
ਅੱਛਾ ਜੀ।
ਇੱਕ ਗੱਲ ਵੀਰ ਜੀ ਹੋਰ ਵੀ, ਆਪਾਂ 100 ਕਿਲੋਮੀਟਰ ਤੱਕ ਪਹੁੰਚ ਜਿਹੜੀ free ਕਰਾਂਗੇ।
ਠੀਕ ਆ। ਠੀਕ ਹੈ। ਲਓ ਜੀ, 100 ਕਿਲੋਮੀਟਰ ਦੀ ਪਹੁੰਚ free.
ਹਾਂਜੀ ਹਾਂਜੀ।
100 ਕਿਲੋਮੀਟਰ ਦੇ ਵਿੱਚ ਹੋਊਗਾ ਕੋਈ 4000 ਕਿਰਾਇਆ ਕਿ ਨਹੀਂ?
4-5 ਦਿਨਾਂ ਤੱਕ ਲਗਭਗ ਪੈ ਹੀ ਜਾਣਾ ਜੀ। ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਗੱਡੀਆਂ ਵਾਲੇ ਮੰਗ ਲੈਂਦੇ ਆ।
ਲੈ ਵੀ ਰਹਿ ਗਈ ਆਪਣੇ ਫਿਰ ਪਿੱਛੇ 36 ਦੀ।
ਹਾਂਜੀ ਹਾਂਜੀ।
ਲਓ ਜੀ, 36,000 ਚ ਹੀ ਰਹਿ ਗਈ ਜੇ ਪਿੱਛੇ ਵੈੜ।
ਵੀਰ ਨੇ ਕੋਈ ਪਹੁੰਚ ਕਰਾਉਣੀ ਹੋਵੇ ਪਹੁੰਚ ਕਰਾ ਲੇ, ਤੇ ਜੇ ਆਪਣਾ ਉੱਦਾਂ ਸੌਦਾ ਕਰਨਾ ਉੱਦਾਂ ਕਰਾ ਲੇ, ਜਿੱਦਾਂ ਵੀ ਅਗਲੇ ਦੀ ਮਰਜ਼ੀ ਹੋਊਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਜਿਹੜੀ ਆਫਰ ਵੀਰ ਨੇ ਬਿਲਕੁਲ ਵੱਡੀ ਲਾਤੀ ਆਫਰ।
ਪਰ ਵੀਰ ਜੀ ਤਾਜ਼ੀਆਂ ਸੂਈਆਂ ਇਹ ਸਿਰਫ ਅੱਡੇ ਆਪਣੇ ਅੱਡੇ ਤੋਂ ਮਿਲਣਗੀਆਂ ਇੰਨੀਆਂ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ ਵੀਰ ਦਾ, ਤੇ ਹੈ ਵੀ ਵੈੜ ਵੀ ਚੰਗੀ ਆ ਤੇ ਕੱਦ ਕਾਠ ਤੇ ਫੇਸ ਕੁਆਲਿਟੀ ਜਿਹੜੀ ਬਹੁਤ ਹੀ
ਹਾਂਜੀ ਹਾਂਜੀ, ਤੁਹਾਨੂੰ ਪਤਾ ਵੀ ਆਪਾਂ ਨਿੱਕਾ ਰੇਟ ਕਰੀਦਾ ਬਿਲਕੁਲ।
ਜੇਰ ਦੀ ਵੀਡੀਓ ਪਈ ਸਾਡੇ ਕੋਲ ਸਾਰਾ ਕੁਝ।
ਚੰਗੀ ਆ ਗਈ।
ਹਾਂਜੀ ਹਾਂਜੀ, ਪ੍ਰੋਪਰ ਜੇਰ ਦੀ ਆਪਣੇ ਕੋਲ ਵੀਡੀਓ ਆ, ਤੇ ਦੂਜਾ ਜਿਹੜਾ ਜਵਾਕ ਦਿੱਤਾ ਸੀ ਉਹਦੀ ਵੀ ਆਪਾਂ ਬਣਾਈ ਚਲੋ ਵੀਡੀਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਫੁੱਲ ਬਾਈ ਨੇ ਕੋਲ ਸਾਰੀ ਡਿਟੇਲ ਹੈ ਵੈੜ ਦੀ।
ਤੇ ਲਿੱਸੀ ਥੋੜੀ ਜਿਹੀ ਨਾਰਮਲ ਜੀ ਤਾਂ ਆ, ਕਿਉਂਕਿ ਦੋ ਜਵਾਕ ਵਿੱਚ ਹੀ ਦਿੱਤੇ, ਤੁਹਾਨੂੰ ਪਤਾ ਵੀ ਡੰਗਰ ਫਿਰ ਰਹਿ ਜਾਂਦਾ।
ਹਾਂ ਹਾਂਜੀ ਹਾਂਜੀ, ਆ ਚੱਲ ਲੱਪਾ ਲੁੱਪਾ ਤੁਹਾਨੂੰ ਪਤਾ ਫਿਰ ਇੱਕ ਜਵਾਕ ਦੇ ਨਾਲ ਹੀ ਲੱਗ ਜਾਂਦਾ ਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਆਹ ਜਿਹੜੀ ਦੂਜੀ ਨੰਬਰ ਤੇ ਵੈੜ,
2 ਨੰਬਰ ਦੇ ਵਿੱਚ ਹੀ ਹੈਗੀ ਝੁੰਗੀ।
ਇਹ ਕਿੰਨਵਾਂ ਸੂਆ ਸੂਈ?
ਇਹ ਸੂਆ ਵਿੱਚ ਦੂਜਾ ਸੂਆ ਸੂਈ ਆ।
ਅੱਛਾ ਜੀ,
ਹਾਂਜੀ ਹਾਂਜੀ, ਬਿਲਕੁਲ ਥੋੜੇ ਜਿਹੇ ਟੁੱਟੇ ਘਰੋਂ ਆਈ ਆ, ਤੇ ਆਪਣੇ ਕੋਲ ਵੀ ਸਵੇਰ ਦੀ ਜਿਹੜੀ ਆ ਪੱਠਿਆਂ ਦੀ ਨਾਰਮਲ ਸੇਵਾ, ਮਤਲਬ ਕਿ ਤੂੜੀ ਦਾੜੀ ਪੈਣ ਡਈ ਤੇ ਖਾਣ ਨਹੀਂ ਡਈ ਚੰਗੀ ਤਰ੍ਹਾਂ, ਤੇ ਥੋੜਾ ਚਿਰ ਹੀ ਹੋਇਆ ਹਜੇ ਆਈ ਨੂੰ।
ਠੀਕ ਆ। ਅੱਛਾ ਅੱਛਾ, ਠੀਕ ਜੀ।
ਹਾਂਜੀ ਹਾਂਜੀ।
ਇਹਦੇ ਪਿੱਛੇ ਜਵਾਕ?
ਇਹਦੇ ਵਿੱਚ ਹੀ ਬੱਚਾ ਜੇ ਮਗਰ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ।
ਬਾਕੀ ਵੀਰ ਜੀ ਕ੍ਰੋਸ ਦੇ ਵਿੱਚ ਵਹਿੜ ਆ, ਦੁੱਧ ਫੈਂਟ ਫੂਡ ਆਂਦੇ ਬਥੇਰੀ ਆਉਂਦੀ ਹੈਗੀ।
ਠੀਕ ਹੈ। ਲਓ ਜੀ, ਝੁੰਗੀ ਆ ਗਈ ਤੇ ਝੁੰਗਾ ਪਸ਼ੂ ਜਿਹੜਾ ਬਹੁਤ ਹੀ ਚੰਗਾ ਕਰਮ ਵਾਲਾ ਹੁੰਦਾ ਵਾ, ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ।
ਤੇਰੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਵੀਰ ਜੀ ਕੰਡੇ ਵਾਲਾ, ਤੁਹਾਨੂੰ ਆਪਾਂ ਪਤਾ ਵੀ ਆਪਾਂ ਕੰਡੇ ਤੇ ਕਹੋਗੇ ਤੇ ਕੰਡੇ ਤੇ ਬਣਾ ਦਾਂਗੇ, ਤੇ ਜੇ ਲੀਟਰ ਕਹੋਗੇ ਤਾਂ ਲੀਟਰ ਨਾਲ ਦੇ ਦਾਂਗੇ।
ਅੱਛਾ ਜੀ, ਠੀਕ ਹੈ। ਕਿੰਨਾ ਜੀ?
13 ਕਿਲੋ ਵੀਰ ਜੀ ਚਵਾ ਕੇ ਦਵਾਂਗੇ।
ਠੀਕ ਹੈ। ਲਓ ਜੀ, 13 ਲੀਟਰ ਜਿਹੜਾ ਇਸ ਟਾਈਮ ਕੋਲ ਦੁੱਧ ਤਿਆਰ ਆ, ਤੇ ਥਣ ਭਾਂਡਾ ਜਿਹੜਾ ਇਹਦਾ ਵੀ ਚੰਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ। ਤੇ ਬਾਕੀ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਸ ਬਹੁਤ ਹੀ ਸ਼ਾਨਦਾਰ ਆ ਗਿਆ।
ਬਾਕੀ ਵੀਰ ਜੀ ਠੰਡੀ ਸੀਲ ਇਹ ਵੀ ਬਹੁਤ ਹੈ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ।
ਥਣ ਵੀਰ ਜੀ ਦੋਵਾਂ ਨੂੰ ਬਹੁਤ ਵਧੀਆ ਟੌਪ ਤੇ ਲੱਗੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਵਾਕ ਇਹਦਾ ਆ ਗਿਆ ਜੇ ਮੇਲ ਕਾਫ ਇਹਦੇ ਪਿੱਛੇ।
ਇਹ ਹਜੇ ਵੀਰ ਜੀ ਉੱਥੇ ਜਦੋਂ ਆਪਾਂ ਪਾਸ ਕੀਤੀ ਨਾ, ਆਪਾਂ ਕੋ 3 3.5 ਕਿਲੋ ਉੱਥੇ ਚੋ ਕੇ ਪਾਸ ਕੀਤੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਸਾਢੇ ਕੁ ਤਿੰਨ, 3 ਲੀਟਰ ਦੇ ਆਸ-ਪਾਸ ਜਿਹੜੀ ਬਾਈ ਨੇ ਚੋ ਕੇ ਲਿਆਂਦੀ ਹੈ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਮੁੱਲ ਵੀ ਵੀਰ ਜੀ ਓਨਾ ਹੀ ਕਰ ਦਈਏ।
ਕਿੰਨਾ? 40
ਹਾਂਜੀ, 40 ਦੇ ਦਈਏ। ਇਹਦੀ ਵੀ ਪਹੁੰਚ ਆਪਾਂ ਜਿਹੜੀ 100 ਕਿਲੋਮੀਟਰ ਤੇ ਕਰ ਦਾਂਗੇ।
ਨਹੀਂ ਕਰ। ਅੱਛਾ ਜੀ, ਕਰ ਦਈਏ ਮਾਨਤਾਨ ਚੋਂ ਮੈਂ ਤੁਹਾਨੂੰ।
ਹਾਂਜੀ ਹਾਂਜੀ। ਮਾਨਦਾਨ ਕਰ ਦਈਏ।
ਹਾਂਜੀ,
ਚਲੋ ਯਾਰ ਹੋਰ ਘੱਟ ਦੇ ਦਿਓ 40 ਤੋਂ।
39 ਦੀ।
ਹਾਂਜੀ, 39 ਦੀ। ਬਾਕੀ ਤੁਹਾਨੂੰ ਪਤਾ ਪਹੁੰਚ ਵੀ ਵਿੱਚ ਪੈਣੀ ਆ, 100 ਕਿਲੋਮੀਟਰ ਦੀ ਪਹੁੰਚ ਪੈਣੀ ਵਿੱਚ।
ਠੀਕ, ਹਾਂਜੀ ਹਾਂਜੀ, ਠੀਕ ਹੈ। ਲਓ ਜੀ, 39 40 ਦੀਆਂ ਵਹਿੜਾਂ ਬਿਲਕੁਲ ਜਿਹੜੇ ਨਾਰਮਲ ਰੇਟ ਤੇ, ਪਹੁੰਚ ਵੀ free ਦੋਵਾਂ ਵਹਿੜਾਂ ਦੀ, ਜਿੱਥੇ ਮਰਜ਼ੀ ਕੋਈ 100 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਮਰਜ਼ੀ ਵੀਰ ਭਰਾ ਕੋਈ ਮੰਗਵਾ ਸਕਦਾ ਏ।
ਇੱਕ ਵੀਰ ਜੀ ਆਫਰ ਹੋਰ ਲਾ ਦਈਏ, ਧਮਾਕਾ ਆਫਰ ਲਾ ਦਈਏ ਆਪਾਂ।
ਹਾਂਜੀ, ਲਾ ਦਿਓ, ਲਾ ਦਿਓ।
ਜੇ ਕੋਈ ਵੀਰ ਭਰਾ ਇਕੱਠਾ ਜੋੜਾ ਲੈਂਦਾ ਨਾ ਆਪਣੇ ਕੋਲੋਂ, ਆਪਾਂ ਉਹਦੇ ਘਰ ਤੱਕ ਦੀ ਪਹੁੰਚ free ਕਰ ਦਾਂਗੇ।
ਹਾਂਜੀ, ਨਹੀਂ, ਪਹੁੰਚ ਤੇ ਚੱਲ ਉਤਰਾ ਵੀ ਹੋਈ।
ਤੇ ਜਿੱਥੇ ਮਰਜ਼ੀ ਹੋਵੇ, 100 ਤੋਂ ਜ਼ਿਆਦਾ ਵੀ ਹੋਵੇ।
ਹਾਂਜੀ ਹਾਂਜੀ, ਜਿੱਥੇ ਦਾ ਮਰਜ਼ੀ ਵੀਰ ਜੀ ਹੋਵੇ, 100 ਕਿਲੋਮੀਟਰ ਦਾ ਤੇ ਚਲੋ ਆਪਾਂ ਕਰਨਾ ਹੀ ਕਰਨਾ ਨਾ।
ਹੂੰ।
ਅੱਛਾ ਅੱਛਾ, ਜੋੜਾ ਖੜੇ ਤੇ ਵੱਧ ਹੋ ਜੂ।
ਤੇ ਜੇ ਜੋੜਾ ਇਕੱਠਾ ਲੈਂਦਾ ਨਾ ਕੋਈ, ਭਾਵੇਂ 200 ਕਿਲੋਮੀਟਰ ਹੋਵੇ, 250 ਕਿਲੋਮੀਟਰ ਹੋਵੇ, ਆਪਣੀ ਪਹੁੰਚ ਹੋਊਗੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਭਾਵੇਂ 200 ਤੱਕ ਕਿਲੋਮੀਟਰ ਤੱਕ ਵੀ ਹੋਵੇ, ਉੱਥੇ ਤੱਕ ਵੀ ਵੀਰ ਹੋਣੀ ਪਹੁੰਚਾਉਣਗੇ।
ਹਾਂਜੀ ਹਾਂਜੀ।
ਤੇ ਜਿਹੜੀ ਅੱਜ ਬਹੁਤ ਹੀ ਜ਼ਿਆਦਾ ਵੱਡੀ ਇਹਨਾਂ ਆਫਰ ਲਾਤੀ ਹੈ ਬਾਈ ਹੋਣਾਂ ਨੇ, ਬਿਲਕੁਲ ਹੀ ਜਿਹੜੇ ਨਾਰਮਲ ਰੇਟ ਵੀ ਜਾਇਜ਼ ਕੀਤੇ ਆ ਤੇ ਵਹਿੜਾਂ ਵੀ ਚਲੋ ਚੰਗੀਆਂ ਤਾਜ਼ੀਆਂ ਸੂਈਆਂ ਵਾ।
ਵਹਿੜਾਂ ਵੀਰ ਜੀ ਪੂਰੀਆਂ ਕੱਦ ਕਾਠ ਵਾਲੀਆਂ ਚੰਗੀਆਂ ਵਹਿੜਾਂ ਆ, ਬਰੀਡ ਦੀਆਂ ਵੀਰ ਜੀ ਵਹਿੜਾਂ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੈ ਵੀ ਕੱਦ ਕਾਠ ਵੀ ਬਹੁਤ ਹੀ ਚੰਗਾ ਹੈਗਾ, ਕੋਈ ਸੇਵਾ ਵਾਲਾ ਵੀਰ ਭਰਾ ਲੈ ਜੂ ਤੇ ਚੱਲ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀਆਂ ਨੇ।
ਹਾਂਜੀ ਹਾਂਜੀ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਆਪਾਂ ਵੀਰ ਜੀ ਗਰੰਟੀ ਦਿੰਦੇ ਵੀ ਆਪਣੇ ਡੰਗਰ ਦੁੱਧੋਂ ਵਧਣਗੇ, ਕਿਉਂਕਿ ਹਜੇ ਬੋਲੇ ਚ ਆ, ਆ ਵੀ ਬਿਲਕੁਲ ਟੁੱਟੇ ਘਰੋਂ ਆਈ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਇਹ ਮੈਂ ਚਲੋ ਜ਼ਿਆਦਾ ਨਹੀਂ ਵੀਰ ਜੀ, ਮੇਰੇ ਕੋਲ ਰਵੇ ਨਾ ਤੇ ਮੈਂ 17-18 ਕਿਲੋ ਚਵਾ ਦੂੰਗਾ।
ਸਾਂਭਣ ਵਾਲੀਆਂ ਵਾਂਗੇ। ਹਾਂਜੀ।
2-4 ਦਿਨ ਮੈਨੂੰ ਕੋਈ ਸੇਵਾ ਦਾ ਮੌਕਾ ਵੀਰ ਭਰਾ ਦੇਵੇ ਨਾ, ਤੇ ਆਪਾਂ 17-18 ਕਿਲੋ ਚਵਾ ਕੇ ਦੇਵਾਂਗੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਪੱਠਿਆਂ ਪੱਠਿਆਂ ਦੇ ਚੋਂਦੇ ਰਹੇ ਆ।
ਇਹ ਤਾਂ ਗੱਲ ਸਹੀ ਆ ਹੁਣ ਤੂੜੀ ਤੂੜੀ ਦੇ ਵਿੱਚ।
ਹਾਂਜੀ, ਤੇ ਆਪਾਂ ਦੁੱਧ ਦੱਸਦੇ ਹਾਂ ਪਿਛਲੇ ਘਰ ਦਾ ਹੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਵੀ ਜਿੰਨਾ ਆਪਾਂ ਚੋ ਕੇ ਲਿਆਂਦਾ।
ਠੀਕ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।